ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਿਆ ਬਿਆਸ ਦੇ ਪੱਛਮ ਵੱਲ ਪਿੰਡ ਬੁਤਾਲਾ ਹੈ। ਇਹ ਪਿੰਡ ਬਹੁਤ ਵੱਡਾ ਤੇ ਪੁਰਾਣਾ ਪਿੰਡ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਇਹ ਸਾਰਾ ਪਿੰਡ ਮੁਸਲਮਾਨ ਪੀਰ ਸਖੀ ਸਰਵਰ ਨੂੰ ਪੂਜਦਾ ਸੀ ਤੇ ਮੰਨਦਾ ਸੀ। ਗੁਰਮਤਿ ਤੋਂ ਇਹ ਪਿੰਡ ਵਾਲੇ ਬਹੁਤ ਦੂਰ ਸਨ। ਇਸੇ ਪਿੰਡ ਵਿੱਚ ਇੱਕ ਬੀਬੀ ਵਿਆਹੀ ਆਈ, ਜਿਸ ਦਾ ਨਾਂ ਸੰਤੀ ਸੀ ਤੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਰਹਿਣ ਵਾਲੀ ਸੀ। ਉਸ ਬੀਬੀ ਦੇ ਮਾਤਾ-ਪਿਤਾ ਗੁਰੂ ਘਰ ਨੂੰ ਮੰਨਦੇ ਸਨ, ਗੁਰੂ ਕੇ ਸਿੱਖ ਸਨ। ਬੀਬੀ ਵੀ ਗੁਰੂ ਘਰ ਨਾਲ ਬਹੁਤ ਪਿਆਰ ਕਰਦੀ ਸੀ, ਪਰ ਇਹ ਉਸ ਦੇ ਸੰਜੋਗ ਹੀ ਸਨ ਕਿ ਉਹ ਮਨਮਤੀਆਂ ਤੇ ਮੂਰਖਾਂ ਦੇ ਪਿੰਡ ਵਿਆਹੀ ਗਈ। ਉਸ ਦਾ ਸਹੁਰਾ ਪਰਿਵਾਰ ਸਖੀ ਸਰਵਰ ਦਾ ਚੇਲਾ ਸੀ। ਉਹ ਕਬਰਾਂ ਨੂੰ ਮੱਥੇ ਟੇਕਦੇ ਸਨ। ਬੀਬੀ ਸੰਤੀ ਇਹ ਸਭ ਵੇਖ ਕੇ ਬਹੁਤ ਤੰਗ ਹੁੰਦੀ ਸੀ। ਉਹ ਬਾਣੀ ਪੜ੍ਹਦੀ ਸੀ। ਸੰਤੀ ਦੀ ਸੱਸ ਨੇ ਵੇਖਿਆ ਕਿ ਇਹ ਤਾਂ ਗੁਰੂ ਘਰ ਦੀ ਪ੍ਰੇਮਣ ਹੈ, ਸਖੀ ਸਰਵਰ ਦੀ ਪੂਜਾ ਨਹੀਂ ਕਰਦੀ। ਪਹਿਲੋਂ ਤਾਂ ਉਸ ਨੂੰ ਬਹੁਤ ਸਮਝਾਇਆ, ਪਰ ਫਿਰ ਉਸ ਨੂੰ ਥੋੜ੍ਹੇ ਜਿਹੇ ਭਾਂਡੇ ਤੇ ਇੱਕ ਕੱਚਾ ਜਿਹਾ ਕਮਰਾ ਦੇ ਕੇ ਅਲੱਗ ਕਰ ਦਿੱਤਾ। ਬੀਬੀ ਸੰਤੀ ਸ਼ਾਂਤ ਰਹੀ ਤੇ ਉਸਨੇ ਸੁੱਖ ਦਾ ਸਾਹ ਲਿਆ। ਭਾਵੇਂ ਉਸ ਦਾ ਪਤੀ ਬਹੁਤ ਨੇਕ ਬੰਦਾ ਸੀ, ਪਰ ਉਹ ਵੀ ਸਖੀ ਸਰਵਰ ਦਾ ਹੀ ਪੁਜਾਰੀ ਸੀ। ਚੰਗੇ ਭਾਗਾਂ ਨੂੰ ਉਹ ਛੇਤੀ ਹੀ ਸਮਝ ਗਿਆ ਤੇ ਗੁਰੂ ਘਰ ਨੂੰ ਮੰਨਣ ਲੱਗਾ। ਹੁਣ ਦੋਵੇਂ ਜੀਅ ਗੁਰਬਾਣੀ ਪੜ੍ਹਦੇ, ਧਰਮ ਦੀ ਕਿਰਤ ਕਰਦੇ ਜੀਵਨ ਬਤੀਤ ਕਰਨ ਲੱਗੇ। ਥੋੜ੍ਹੀ ਜਿਹੀ ਘਰ ਦੀ ਖੇਤੀ ਸੀ। ਅੰਨ ਦਾਣਾ ਥੋੜ੍ਹਾ ਹੀ ਹੁੰਦਾ ਸੀ, ਪਰ ਫੇਰ ਵੀ ਉਹ ਦੋਵੇਂ ਸਿਦਕੀ ਸਨ। ਆਏ ਗਏ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਵੀ ਕਰਦੇ ਸਨ। ਬੀਬੀ ਸੰਤੀ ਦੇ ਘਰ ਸਮਾਂ ਪਾ ਕੇ ਲੜਕੇ ਨੇ ਜਨਮ ਲਿਆ। ਉਸ ਦਾ ਨਾਂ ਪੱਲਾ ਰੱਖਿਆ ਗਿਆ। ਪੱਲਾ ਅਜੇ ਬਹੁਤ ਛੋਟਾ ਹੀ ਸੀ ਕਿ ਇਸ ਦੇ ਪਿਤਾ ਅਕਾਲ ਚਲਾਣਾ ਕਰ ਗਏ। ਸੰਤੀ ਨੇ ਹੌਸਲਾ ਨਹੀਂ ਛੱਡਿਆ। ਆਪ ਖੇਤਾਂ ਵਿੱਚ ਕੰਮ ਕਰਦੀ, ਗੁਰੂ ਗੁਰੂ ਜਪਦੀ ਰਹਿੰਦੀ। ਉਸ ਨੇ ਆਪਣੇ ਬੱਚੇ ਪੱਲੇ ਦਾ ਪਾਲਣ ਪੋਸ਼ਣ ਕਰਦੇ ਹੋਏ ਉਸ ਨੂੰ ਗੁਰੂ ਨਾਲ ਜੋੜਿਆ। ਹੌਲੀ ਹੌਲੀ ਪੱਲਾ ਵੱਡਾ ਹੋਇਆ ਤਾਂ ਉਸਨੇ ਵੇਖਿਆ ਕਿ ਪਿੰਡ ਦੇ ਲੋਕ ਤਾਂ ਕਿਸੇ ਸਖੀ ਸਰਵਰ ਦੀ ਪੂਜਾ ਕਰਦੇ ਹਨ, ਪਰ ਉਸ ਦੀ ਮਾਂ ਸਾਰਾ ਦਿਨ ਗੁਰੂ ਗੁਰੂ ਜਪਦੀ ਹੈ। ਉਸ ਨੇ ਭੋਲੇਪਨ ਨਾਲ ਮਾਂ ਨੂੰ ਪੁੱਛਿਆ ਕਿ ਇਹ ਗੁਰੂ ਜੀ ਕੌਣ ਹਨ, ਕਿੱਥੇ ਹਨ ਤੇ ਕੀ ਉਹ ਸਾਨੂੰ ਕਦੇ ਦਰਸ਼ਨ ਦੇਣਗੇ?
ਸੰਤੀ ਨੇ ਬੜੇ ਹੀ ਪਿਆਰ ਨਾਲ ਪੁੱਤਰ ਨੂੰ ਸਮਝਾਇਆ, ਪੁੱਤਰ, ਉਹ ਸੱਚੇ ਪਾਤਸ਼ਾਹ ਹਨ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਰਹਿੰਦੇ ਹਨ। ਉਹਨਾਂ ਦਾ ਨਾਂ ਗੁਰੂ ਹਰਗੋਬਿੰਦ ਸਾਹਿਬ ਹੈ, ਅੰਤਰਜਾਮੀ ਹਨ ਤੇ ਕੋਈ ਵੀ ਸੱਚੇ ਹਿਰਦੇ ਨਾਲ, ਪਿਆਰ ਨਾਲ ਉਹਨਾਂ ਨੂੰ ਜਿੱਥੇ ਵੀ ਬੈਠ ਕੇ ਯਾਦ ਕਰੇ, ਉਹ ਉੱਥੇ ਹੀ ਉਸ ਨੂੰ ਦਰਸ਼ਨ ਦਿੰਦੇ ਹਨ। ਉਹ ਬਹੁਤ ਦਿਆਲੂ ਹਨ, ਮਿਹਰਾਂ ਦੇ ਦਾਤੇ ਹਨ। ਪੁੱਤਰ, ਤੂੰ ਵੀ ਉਹਨਾਂ ਨੂੰ ਯਾਦ ਕਰਿਆ ਕਰ ਤੇ ਦਰਸ਼ਨਾਂ ਵਾਸਤੇ ਅਰਦਾਸਾਂ ਬੇਨਤੀਆਂ ਕਰਿਆ ਕਰ, ਪਰ ਹਾਂ, ਦਰਸ਼ਨਾਂ ਦੇ ਲਈ ਤਿਆਰੀ ਜ਼ਰੂਰ ਰੱਖਣੀ ਹੈ। ਉਹ ਕਿਸ ਤਰ੍ਹਾਂ ਮਾਤਾ ਜੀ? ਪੁੱਤਰ, ਆਹ ਲੈ ਗੁੜ ਦੀ ਰੋੜੀ ਤੇ ਇੱਕ ਰੁਪਈਆ, ਇਹ ਆਪਣੇ ਸਾਫੇ ਦੇ ਪੱਲੇ ਨਾਲ ਬੰਨ੍ਹ ਲੈ। ਜਦੋਂ ਵੀ ਗੁਰੂ ਸਾਹਿਬ ਆਉਣ ਤਾਂ ਇਹ ਭੇਟਾ ਜ਼ਰੂਰ ਦੇਣੀ ਹੈ, ਖਾਲੀ ਹੱਥ ਦਰਸ਼ਨ ਨਹੀਂ ਕਰਨੇ। ਪੱਲੇ ਨੇ ਉਸੇ ਤਰ੍ਹਾਂ ਕੀਤਾ। ਸਾਫੇ ਦੇ ਇੱਕ ਕੋਨੇ ਵਿੱਚ ਗੁੜ ਦੀ ਰੋੜੀ ਤੇ ਇੱਕ ਰੁਪਈਆ ਬੰਨ੍ਹ ਲਿਆ ਤੇ ਹੋਰ ਵੀ ਜ਼ਿਆਦਾ ਉਤਸ਼ਾਹ ਨਾਲ ਗੁਰੂ ਗੁਰੂ ਜਪਣ ਲੱਗਾ। ਦਰਸ਼ਨਾਂ ਲਈ ਬੇਨਤੀਆਂ ਕਰਦਾ ਰਹਿੰਦਾ। ਉਸ ਭੋਲੇ ਬੱਚੇ ਦੀ ਅਰਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੁਣ ਲਈ ਤੇ ਘੋੜੇ ਤੇ ਸਵਾਰ ਹੋ ਕੇ ਕੁਝ ਸਿੱਖਾਂ ਦੇ ਨਾਲ ਪਿੰਡ ਬੁਤਾਲੇ ਵੱਲ ਚਾਲੇ ਪਾ ਦਿੱਤੇ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਪਿੰਡ ਬੁਤਾਲੇ ਪੁੱਜ ਗਏ। ਪਿੰਡ ਦੇ ਮਨਮਤੀਆਂ ਤੇ ਮੂਰਖਾਂ ਨੇ ਗੁਰੂ ਸਾਹਿਬ ਜੀ ਦਾ ਸਤਿਕਾਰ ਨਹੀਂ ਕੀਤਾ, ਨਾ ਹੀ ਪੱਲੇ ਬਾਰੇ ਕੁਝ ਦੱਸਿਆ। ਅੰਤਰਜਾਮੀ ਜਾਣੀ ਜਾਣ ਸਤਿਗੁਰੂ ਜੀ ਘੋੜੇ ਤੇ ਸਵਾਰ ਪੱਲੇ ਦੇ ਖੇਤਾਂ ਵਿੱਚ ਪੁੱਜ ਗਏ, ਜਿੱਥੇ ਭਾਈ ਪੱਲਾ ਜੀ ਗੁਰੂ ਗੁਰੂ ਜਪ ਰਹੇ ਸਨ, ਗੁਰੂ ਜੀ ਨੂੰ ਯਾਦ ਕਰ ਰਹੇ ਸਨ। ਗੁਰੂ ਸਾਹਿਬ ਜੀ ਨੇ ਕੋਲ ਜਾ ਕੇ ਆਵਾਜ਼ ਦਿੱਤੀ, ਪੱਲਿਆ ਦੇਖ, ਅੱਖਾਂ ਖੋਲ੍ਹ। ਭਾਈ ਪੱਲੇ ਨੇ ਮਨਮੋਹਕ ਆਵਾਜ਼ ਸੁਣੀ ਤਾਂ ਜਲਦੀ ਨਾਲ ਅੱਖਾਂ ਖੋਲ੍ਹੀਆਂ। ਸਾਹਮਣੇ ਛੇਵੇਂ ਪਾਤਸ਼ਾਹ ਖਲੋਤੇ ਸਨ। ਛੇਤੀ ਨਾਲ ਉੱਠ ਕੇ ਗੁਰੂ ਚਰਨਾਂ ਤੇ ਮੱਥਾ ਟੇਕਿਆ। ਮਨ ਸ਼ਾਂਤ ਹੋ ਗਿਆ, ਹਿਰਦਾ ਨਿਰਮਲ ਹੋ ਗਿਆ। ਵੈਰਾਗ ਵਿੱਚ ਅੱਖਾਂ 'ਚੋਂ ਹੰਝੂ ਵਗ ਰਹੇ ਸਨ। ਗੁਰੂ ਸਾਹਿਬ ਜੀ ਨੇ ਆਪਣੇ ਹੱਥਾਂ ਨਾਲ ਭਾਈ ਪੱਲੇ ਦਾ ਸਿਰ ਉੱਪਰ ਚੁੱਕਿਆ ਤੇ ਕਿਹਾ, ਸਿੱਖਾ, ਨਿਹਾਲ, ਨਿਹਾਲ, ਨਿਹਾਲ। ਭਾਈ ਪੱਲੇ ਨੇ ਜਲਦੀ ਨਾਲ ਸਾਫੇ ਦੇ ਕੋਨੇ ਵਿੱਚ ਬੱਝੀ ਗੁੜ ਦੀ ਰੋੜੀ ਤੇ ਇੱਕ ਰੁਪਈਆ ਗੁਰੂ ਜੀ ਦੇ ਚਰਨਾਂ ਵਿੱਚ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਬੋਲੇ, ਭਾਈ ਪੱਲਾ, ਸਾਨੂੰ ਤੇ ਇਹਨਾਂ ਸਾਰੇ ਸਿੱਖਾਂ ਨੂੰ ਬਹੁਤ ਭੁੱਖ ਲੱਗੀ ਹੈ, ਘਰ ਚੱਲ ਕੇ ਪ੍ਰਸ਼ਾਦਾ ਛਕਾ। ਧੰਨ ਮੇਰੇ ਭਾਗ, ਮੇਰੇ ਮਾਤਾ ਜੀ ਵੀ ਬਹੁਤ ਖੁਸ਼ ਹੋਣਗੇ। ਚੱਲੋ ਮਹਾਰਾਜ, ਘਰ ਚੱਲੋ। ਆਪ ਜੀ ਤੇ ਸੰਗਤ ਲਈ ਜੋ ਵੀ ਰੁੱਖਾ ਸੁੱਖਾ ਮਿੱਸਾ ਪ੍ਰਸ਼ਾਦਾ ਹੋਏਗਾ, ਹਾਜ਼ਰ ਕਰਾਂਗਾ। ਭਾਈ ਪੱਲਾ ਸਤਿਗੁਰੂ ਤੇ ਸੰਗਤ ਨਾਲ ਘਰ ਪਹੁੰਚਿਆ। ਖੁਸ਼ੀ ਵਿੱਚ ਖੀਵਾ ਹੋਈ ਜਾ ਰਿਹਾ ਸੀ। ਮਾਤਾ ਜੀ ਨੂੰ ਘਰ ਪਹੁੰਚਦੇ ਹੀ ਆਵਾਜ਼ ਦਿੱਤੀ, ਮਾਤਾ ਜੀ, ਗੁਰੂ ਸਾਹਿਬ ਆ ਗਏ ਹਨ, ਇਹਨਾਂ ਵਾਸਤੇ ਤੇ ਸੰਗਤ ਵਾਸਤੇ ਪ੍ਰਸ਼ਾਦਾ ਤਿਆਰ ਕਰੋ।
ਮਾਤਾ ਜੀ ਵੀ ਜਲਦੀ ਨਾਲ ਆਏ, ਗੁਰੂ ਚਰਨਾਂ ਤੇ ਮੱਥਾ ਟੇਕਿਆ ਤੇ ਪ੍ਰਸ਼ਾਦਾ ਬਣਾਉਣ ਦੀ ਤਿਆਰੀ ਕਰਨ ਲੱਗੇ। ਘਰ ਵਿੱਚ ਥੋੜ੍ਹਾ ਜਿਹਾ ਆਟਾ ਤੇ ਥੋੜ੍ਹੀ ਜਿਹੀ ਦਾਲ ਸੀ। ਉਹੀ ਆਟਾ ਗੁੰਨ੍ਹ ਲਿਆ ਤੇ ਉਹੀ ਦਾਲ ਤੌੜੀ ਵਿੱਚ ਪਾ ਕੇ ਚੁੱਲ੍ਹੇ ਤੇ ਧਰ ਦਿੱਤੀ। ਭਾਈ ਪੱਲਾ ਜੀ ਨੇ ਸੁੰਦਰ ਵਿਛਾਈ ਕਰਕੇ ਗੁਰੂ ਸਾਹਿਬ ਜੀ ਨੂੰ ਸਤਿਕਾਰ ਨਾਲ ਬਿਠਾਇਆ ਤੇ ਪੱਖਾ ਝੱਲਣ ਲੱਗਾ। ਉਧਰ ਅਨਮਤੀਏ, ਮਨਮਤੀਏ ਤੇ ਮੂਰਖ ਸਖੀ ਸਰਵਰ ਦੇ ਪੁਜਾਰੀ ਲੋਕ ਵੀ ਚਾਰ ਚੁਫੇਰੇ ਆ ਕੇ ਖਲੋ ਗਏ। ਉਹ ਹੱਸ ਰਹੇ ਸਨ ਕਿ ਵੇਖਾਂਗੇ ਇਹ ਪੱਲਾ ਤੇ ਉਸ ਦੀ ਮਾਂ ਸਭ ਨੂੰ ਪ੍ਰਸ਼ਾਦਾ ਕਿੱਥੋਂ ਛਕਾਉਣਗੇ। ਉਹ ਸਲਾਹ ਕਰ ਰਹੇ ਸਨ ਕਿ ਜੇਕਰ ਇਹਨਾਂ ਨੇ ਉਧਾਰ ਆਟਾ ਜਾਂ ਦਾਲ ਮੰਗੀ ਤਾਂ ਕੋਈ ਵੀ ਇਹਨਾਂ ਨੂੰ ਨਹੀਂ ਦੇਵੇਗਾ ਤੇ ਵੇਖਾਂਗੇ ਫੇਰ ਇਹਨਾਂ ਦਾ ਗੁਰੂ ਕੀ ਕਰਦਾ ਹੈ। ਜਦ ਇਹ ਗੁਰੂ ਜੀ ਨੂੰ ਤੇ ਸੰਗਤ ਨੂੰ ਪ੍ਰਸ਼ਾਦਾ ਨਹੀਂ ਚੁੱਕ ਖਵਾ ਸਕਣਗੇ ਤਾਂ ਇਹਨਾਂ ਦਾ ਮਖੌਲ ਉੱਡੇਗਾ, ਫਿਰ ਇਹ ਆਪੇ ਹੀ ਗੁਰੂ ਵੱਲੋਂ ਮੂੰਹ ਮੋੜ ਕੇ ਸਖੀ ਸਰਵਰ ਦੇ ਚੇਲੇ ਬਣ ਜਾਣਗੇ। ਪਰ ਆਪ ਨਿਰੰਕਾਰ ਸਤੀ ਦੇ ਘਰ ਬੈਠਾ ਸੀ, ਕੋਈ ਕਮੀ ਕਿਵੇਂ ਹੋ ਸਕਦੀ ਸੀ? ਸੰਤੀ ਪ੍ਰਸ਼ਾਦੇ ਪਕਾਈ ਜਾ ਰਹੀ ਸੀ, ਦਾਲ ਰਿੱਝ ਰਹੀ ਸੀ, ਨਾ ਆਟਾ ਮੁੱਕਿਆ ਤੇ ਨਾ ਦਾਲ ਮੁੱਕੀ। ਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਪ੍ਰਸ਼ਾਦ ਛਕਣ ਲਈ ਕੀਤੀ ਗਈ ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਪਹਿਲਾਂ ਸੰਗਤ ਨੂੰ ਤੇ ਨਗਰ ਵਾਸੀਆਂ ਨੂੰ ਭੋਜਨ ਛਕਾਓ, ਅਸੀਂ ਫੇਰ ਛਕਾਂਗੇ। ਸਾਰੇ ਪਿੰਡ ਵਾਲੇ ਜੋ ਤਮਾਸ਼ਾ ਵੇਖਣ ਆਏ ਸਨ, ਗੁਰੂ ਜੀ ਨੇ ਉਹਨਾਂ ਨੂੰ ਕਿਹਾ, ਭਾਈ ਤੁਸੀਂ ਸਾਰੇ ਆ ਜਾਓ ਤੇ ਪ੍ਰਸ਼ਾਦਾ ਛਕੋ। ਸਾਰੇ ਸ਼ਰਮਿੰਦਾ ਹੋਏ, ਆ ਕੇ ਪੰਗਤ ਵਿੱਚ ਬੈਠ ਗਏ ਤੇ ਹੋਰ ਵੀ ਸਾਰੀ ਸੰਗਤ ਪੰਗਤਾਂ ਲਾ ਕੇ ਬੈਠ ਗਈ। ਸਭ ਨੂੰ ਪ੍ਰਸ਼ਾਦਾ ਛਕਾਇਆ ਗਿਆ। ਪਿੰਡ ਵਾਲੇ ਹੈਰਾਨ ਸਨ ਕਿ ਇੰਨਾ ਰਾਸ਼ਨ ਕਿੱਥੋਂ ਆਇਆ। ਗੁਰੂ ਜੀ ਦੀ ਜ਼ਾਹਰਾ ਕਰਾਮਾਤ ਵੇਖ ਕੇ ਪਿੰਡ ਵਾਲਿਆਂ ਨੇ ਗੁਰੂ ਜੀ ਤੋਂ ਮਾਫੀ ਮੰਗੀ ਤੇ ਉਹਨਾਂ ਦੇ ਹਿਰਦੇ ਬਦਲ ਗਏ। ਉਹ ਗੁਰੂ ਕੇ ਸਿੱਖ ਬਣੇ ਤੇ ਗੁਰੂ ਜੀ ਦੀ ਜੈ ਜੈਕਾਰ ਕਰਨ ਲੱਗੇ। ਪੱਲਾ ਪਿੰਡ ਦਾ ਚੌਧਰੀ ਬਣ ਗਿਆ ਚੌਧਰੀ ਬਣ ਗਿਆ। ਉਸ ਦਾ ਸਤਿਕਾਰ ਹੋਣ ਲੱਗਾ। ਭਾਈ ਪੱਲਾ ਸਾਰੀ ਉਮਰ ਸਿੱਖੀ ਦਾ ਪ੍ਰਚਾਰ ਕਰਦਾ ਰਿਹਾ ਤੇ ਆਪ ਵੀ ਨਾਮ ਜਪਦਾ ਰਿਹਾ। ਸੰਗਤ ਜੀ, ਪਿੰਡ ਬੁਤਾਲੇ ਵਿੱਚ ਭਾਈ ਪੱਲੇ ਦਾ ਗੁਰਦੁਆਰਾ ਅੱਜ ਸੁਸ਼ੋਭਿਤ ਹੈ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।